ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹੋਏ ਹਾਂ ਆਪਣੇ ਦੋਸਤ ਭਾਈ ਰਣਜੋਤ ਸਿੰਘ ਕੋਲ, ਜਿਨ੍ਹਾਂ ਨੂੰ ਕਿ Gurbani ਦਾ, ਗੁਰਮਤਿ ਦਾ ਬੜਾ ਅਭਿਆਸ ਹੈਗਾ ਆ, ਤਾਂ ਅੱਜ ਗੁਰਮਤਿ ਬਾਰੇ ਗੱਲ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਪਹਿਲਾਂ ਤਾਂ ਇਹ ਦੱਸੋ ਵੀ ਆਤਮਾ ਕੀ ਹੁੰਦੀ ਆ?
ਦੇਖੋ ਜੀ, ਇਹ ਦੁਨੀਆ ਦੇ ਉੱਤੇ ਮਹਾਰਾਜ ਨੇ ਧਰਤੀ ਬਣਾਈ,
ਹੂੰ ਹੂੰ
ਚੁਰਾਸੀ ਲੱਖ ਜੂਨਾਂ ਬਣਾਈਆਂ।
ਹੂੰ
ਆਤਮਾ ਇੱਕ ਉਹ ਪ੍ਰਮਾਤਮਾ ਦਾ ਅੰਸ਼ ਆ ਜਿਹੜਾ ਹਰੇਕ ਜੀਵ ਦੇ ਵਿੱਚ ਪਰਮੇਸ਼ਰ ਨੇ ਪਾਇਆ।
ਹੂੰ ਹੂੰ ਹੂੰ
ਸਰੀਰ ਨਾਸਵਾਨ ਆ, ਆਤਮਾ ਜਿਹੜੀ ਇਹ ਬਦਲ ਬਦਲ ਕੇ ਦੇਹ ਬਦਲਦੀ ਰਹਿੰਦੀ ਹੈ ਔਰ ਆਪਣਾ ਅਲੱਗ-ਅਲੱਗ ਜੂਨਾਂ ਦੇ ਵਿੱਚ ਕਰਮ ਭੁਗਤਦੀ ਰਹਿੰਦੀ ਹੈ।
ਹੂੰ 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 ਹੂੰ
ਸੋ ਇਹ ਆਤਮਾ ਸਭ ਜੀਵਾਂ ਦੇ ਵਿੱਚ,
ਮਤਲਬ ਕਿ Gurbani ਹੈਗੀ ਜਿਹੜੀ ਚੁਰਾਸੀ ਲੱਖ ਜੂਨ ਨੂੰ ਮੰਨਦੀ ਹੈ, ਤੇ ਭੂਤ ਪ੍ਰੇਤ ਦੀ ਜੂਨ ਵੀ ਹੁੰਦੀ ਹੈ।
ਭੂਤ ਪ੍ਰੇਤਾਂ ਦੀ ਜੂਨ ਬ- ਬਾਣੀ ਕਹਿੰਦੀ ਆ ਵੀ ਸ- ਕਈ ਕੋਟ ਭੂਤ ਸ਼ੂਕਰ ਮ੍ਰਿਗਾਚ।
ਹੂੰ ਹੂੰ
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰੇਤ ਵੀ ਹੁੰਦੇ ਨੇ, ਭੂਤ ਵੀ ਹੁੰਦੇ ਨੇ।
ਹੂੰ ਹੂੰ
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਾਸ਼ੀ ਦੇ ਵਿੱਚ ਪਾਣਨੀ ਮੁਨੀ ਨੂੰ ਕੀਰਤਨ ਸੁਣਾ ਕੇ ਮੁਕਤ ਕਰਿਆ ਸੀ, ਜਿਹਨੇ ਵਿਆਕਰਨ ਲਿਖੀ ਆ ਪ੍ਰੇਤ ਦੀ ਜੂਨੀ ਦੇ ਵਿੱਚ।
ਹੂੰ ਹੂੰ ਹੂੰ
ਜਿਹੜੀ ਵਿਆਕਰਨ ਆਪਾਂ ਪੜ੍ਹਦੇ ਹਾਂ, ਉਹਨੇ ਪ੍ਰੇਤ ਦੀ ਜੂਨੀ ਦੇ ਵਿੱਚ ਉਚਾਰੀ, ਆਪਣੇ ਗ੍ਰੰਥਾਂ 'ਚ ਲਿਖਿਆ ਹੋਇਆ ਹੈ ਵੀ ਇਹ ਪ੍ਰੇਤ ਦੀ ਜੂਨੀ ਇੰਨੀ ਮਾੜੀ ਹੈ ਨਾ, ਉਹਨੇ ਦੱਸਿਆ ਸੀ, ਕਹਿੰਦਾ ਮਹਾਰਾਜ ਸਵਾ ਮਣ ਦੀ ਭੁੱਖ ਰਹਿੰਦੀ ਹੈ ਮੇਰੇ ਅੰਦਰ, ਸੂਈ ਦੇ ਨੱਕੇ ਜਿੰਨਾ ਕੁ ਮੂੰਹ ਹੁੰਦਾ ਪ੍ਰੇਤ ਦਾ, ਇਹ ਦੁੱਧ ਇੱਕ ਖੂਨ ਦੋ ਚੀਜ਼ਾਂ ਪੀ ਸਕਦਾ।
ਹੂੰ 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 ਹੂੰ
ਜੇ ਕਿਸੇ ਚੀਜ਼ ਨੂੰ ਹੱਥ ਲਾਉਂਦਾ ਤਾਂ ਉਹ ਜੰਗਲ ਪਾਣੀ ਬਣ ਜਾਂਦਾ, ਵਿਸ਼ਟਾ ਬਣ ਜਾਂਦੀ ਹੈ।
ਹੂੰ ਹੂੰ
ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਜਦੋਂ ਉਹ ਪ੍ਰੇਤ ਜਿਹੜਾ ਹਵੇਲੀ 'ਚ ਵੱਸਦਾ ਸੀ, ਉਹ ਮਹਾਰਾਜ ਨੂੰ ਜਦੋਂ ਗੰਨੇ ਲੈ ਕੇ ਆਇਆ ਨਾ, ਉਹ ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਂ ਤੁਹਾਨੂੰ ਕਿੱਕਣ ਲੈ ਕੇ ਆਵਾਂ ਵੀ ਫਲ ਖਿਲਾਉਣ ਨੂੰ, ਵੀ ਮਹਾਰਾਜ ਮੈਂ ਹੱਥ ਲਾਉਂਦਾ ਤਾਂ ਵਿਸ਼ਟਾ ਬਣ ਜਾਂਦੀ ਆ।
ਹਾਂ ਹੂੰ ਹੂੰ ਹੂੰ
ਫਿਰ ਉਹ ਹਵਾ 'ਚ ਉਡਾ ਕੇ ਲੈ ਕੇ ਆਇਆ ਸੀ ਮਹਾਰਾਜ ਵਾਸਤੇ ਗੰਨੇ ਤੇ ਫਲ ਬਾਜ਼ਾਰ ਦੇ ਵਿੱਚੋਂ, ਵੀ ਮਹਾਰਾਜ ਨੂੰ ਛਕਾਉਣ ਵਾਸਤੇ ਮੈਂ ਸੇਵਾ ਕਰਾਂ।
ਹੂੰ ਹੂੰ ਹੂੰ
ਮਹਾਰਾਜ ਨੇ ਫਿਰ ਉੱਥੇ ਪ੍ਰੇਤ ਉਹ ਮੁਕਤ ਕਰਿਆ ਸੀ।
ਹੂੰ
ਪਰੇ ਮਹਾਰਾਜ ਬਾਣੀ ਉਦਾਹਰਨ ਦਿੰਦੀ ਆ, ਅੰਤ ਕਾਲ ਜੋ ਮੰਦਰ ਸਿਮਰੈ ਪ੍ਰੇਤ ਜੋਨ ਬਲ ਬਲ ਉਤਰੈ।
ਹਾਂ
ਵੀ ਜਿਹੜਾ ਬੰਦਾ ਦਿਮਾਗ ਰਹਿ ਗਿਆ ਮਕਾਨ ਦੇ ਵਿੱਚ, ਇੰਨਾ ਸੋਹਣਾ ਮਕਾਨ ਛੱਡ ਚੱਲਿਆ, ਉਹ ਮਹਾਰਾਜ ਕਹਿੰਦੇ ਪ੍ਰੇਤ ਦੀ ਜੂਨੀ 'ਚ ਪੈ ਕੇ ਉਸ ਜਗ੍ਹਾ ਰਹਿਣ ਲੱਗ ਜਾਂਦਾ, ਉੱਥੇ ਦੂਜਾ ਬੰਦਾ ਨਿਵਾਸ ਨਹੀਂ ਕਰ ਸਕਦਾ।
ਹਾਂ ਹੂੰ ਹੂੰ
ਪਿੰਡਾਂ ਦੇ ਵਿੱਚ ਲੱਖਾਂ ਮਕਾਨ, ਸਰਕਾਰੀ ਬਿਲਡਿੰਗਾਂ ਵਿਹਲੀਆਂ ਪਈਆਂ ਨੇ, ਬੰਦਾ ਇੱਕ ਰਾਤ ਨਹੀਂ ਉੱਥੇ ਕੱਟ ਸਕਦਾ।
ਹੂੰ ਹੂੰ
ਉਹ ਨਾ ਉਹ ਚੀਜ਼ਾਂ ਕਿਸੇ ਨੂੰ ਰਾਤ ਕੱਟਣ ਦਿੰਦੀਆਂ, ਉਹਨਾਂ ਦੀ ਵੀ ਇੱਕ ਜੂਨੀ ਆ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਬਿਰਾਜਮਾਨ ਸੀ, ਉਸ ਵੇਲੇ ਸੰਗਤ ਨੂੰ ਮਹਾਰਾਜ ਨੇ ਦਿਖਾਇਆ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਭੂਤ ਪ੍ਰੇਤ ਗੁਰੂ ਮਹਾਰਾਜ ਦੇ ਕੋਲ ਆਏ।
ਹੂੰ ਹੂੰ
ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤ ਕਹਿੰਦੀ ਮਹਾਰਾਜ ਇਹ ਕੌਣ ਹੈ?
ਹੂੰ
ਫਿਰ ਉਹ ਕਹਿੰਦੇ ਵੀ ਇਹ ਇਹ ਭੂਤ ਪ੍ਰੇਤ ਹੈ।
ਹੂੰ
ਮਹਾਰਾਜ ਕਹਿੰਦੇ ਵੀ ਦੱਸੋ ਭਾਈ ਤੁਸੀਂ ਕਿੰਨੇ ਕੁ?
ਹੂੰ
ਫਿਰ ਉਹਨੇ ਦੱਸਿਆ ਸੀ ਮਹਾਰਾਜ ਸੰਗਤ ਨਾਲੋਂ ਤਿੱਗਣੇ ਆ ਅਸੀਂ।
ਹੂੰ
ਦੁਨੀਆ ਦੇ ਉੱਤੇ ਜਿੰਨੀ ਦੁਨੀਆ ਨਾ, ਜੇ ਸੱਤ ਅਰਬ ਦੁਨੀਆ ਹੈ ਤਾਂ ਉਹ ਇੱਕੀ ਅਰਬ ਪ੍ਰੇਤ ਆ ਉਰੇ, ਭੂਤ ਪ੍ਰੇਤ ਵੀ ਤਿੰਨ ਗੁਣਾ ਜ਼ਿਆਦਾ ਹੈ।
ਹੂੰ ਅੱਛਾ, ਧਰਤੀ ਤੇ ਭੂਤ ਪ੍ਰੇਤ ਹੈਗੇ, ਠੀਕ ਹੈ। ਹੂੰ
ਬਈ ਜਦੋਂ ਦੀਆਂ ਗੁਰੂ ਰਾਮਦਾਸ ਜੀ ਨੇ ਲਾਵਾਂ ਉਚਾਰੀਆਂ, ਬੰਦਾ ਪ੍ਰੇਤ ਦੀ ਯੋਨੀ 'ਚ ਘੱਟ ਪੈਂਦਾ, ਜਿਹਦੇ ਜਿਹਦੀਆਂ ਲਾਵਾਂ ਪੜ੍ਹ ਹੁੰਦੀਆਂ, ਉਹ ਚੁਰਾਸੀ ਚੁਰਾਸੀ ਦੇ ਗੇੜ 'ਚ ਪੈ ਜਾਂਦਾ।
ਹਾਂ ਹਾਂ ਚੁਰਾਸੀ ਦੇ ਗੇੜ 'ਚ
ਵੀ ਲਾਵਾਂ ਦੀ ਸ਼ਕਤੀ ਦੇ ਨਾਲ ਵੀ ਮਹਾਰਾਜ ਨੇ ਮਨੁੱਖਾਂ ਦੇ ਉੱਤੇ ਦਇਆ ਕਰੀ ਹੈ।
ਹੂੰ।
ਉਹ ਜਦ
ਮਤਲਬ ਕਿ Gurbani ਇਹ ਚੀਜ਼ ਨੂੰ ਮੰਨਦੀ ਹੈ ਵੀ ਕਿ ਬੰਦਾ ਜਿਹੜਾ ਬਹੁਤ ਜਨਮ ਭੋਗ ਕੇ ਆਇਆ, ਚੁਰਾਸੀ ਲੱਖ ਜੂਨ ਕੱਟ ਗਿਆ, ਤੇ ਅੱਗੇ ਨੂੰ ਵੀ ਮਤਲਬ ਕਿ ਇਹ ਸਰੀਰ ਜਦੋਂ ਛੁੱਟਦਾ ਬੰਦੇ ਦਾ ਤਾਂ ਅਗਲੀ ਜੂਨ ਤਿਆਰ ਪਈ ਹੈ।
ਬਾਣੀ ਕਹਿੰਦੀ ਹੈ ਵੀ ਇਹ ਇਸ ਪੌੜੀ ਤੇ ਜੋ ਨਰ ਚੁੱਕੈ ਆਏ, ਹਾਂ ਵੀ
ਹੂੰ। ਹਾਂ, ਲੱਖ ਚੁਰਾਸੀ ਜੂਨ ਸਬਾਈ ਮਾਨੋ ਕੋ ਪ੍ਰਭ ਦੇ ਵੜਿਆ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਦਾ।
ਪਾਏ ਦਾ।
ਹੂੰ।
ਇਹ ਤਾਂ ਬਾਣੀ ਕਹਿੰਦੀ ਵੀ ਖੜਾ ਹੀ ਖੜਾ ਆਪਣੇ ਮੂਹਰੇ, ਸਾਰਿਆਂ ਦੇ ਮੂਹਰੇ।
ਹੂੰ।
ਇਹ ਗੱਲਾਂ ਕਰ ਦੇਣੀ ਇਹਦੇ ਬਾਰੇ ਮੈਂ ਤੁਹਾਡੇ ਕੋਲ ਕਰਨ ਲੱਗਿਆ ਹੋਇਆ, ਇਹ ਗੱਲਾਂ ਕਰਕੇ ਆਪਾਂ ਟਾਈਮ ਪਾਸ ਕਰ ਲੈਂਦੇ, ਪਰ ਇਹ ਤਾਂ ਹਰੇਕ ਜੀਵ ਦੇ ਮੂਹਰੇ ਖੜੀ ਆ, ਇਹਦੇ ਬਾਰੇ ਕੋਈ ਵੀ ਬੰਦਾ ਵਿਚਾਰ ਨਹੀਂ ਕਰ ਰਿਹਾ।
ਹੂੰ। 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 ਜਿਹੜੀ ਜਨਮ ਮਰਨ ਹੈ ਇਹ ਪ੍ਰਮਾਤਮਾ ਦੇ ਹੱਥ ਹੈ, ਜਿਵੇਂ ਮਤਲਬ ਜੰਮਣਾ ਮਰਨਾ।
ਮਹਾਰਾਜ ਕਹਿੰਦੇ ਮਰਨ ਲਿਖਾਏ ਮੰਡਲ ਮੇ ਆਏ।
ਹੂੰ।
ਪਰਮੇਸ਼ਰ ਜਦੋਂ ਦੁਨੀਆ ਤੇ ਭੇਜਦਾ, ਪਹਿਲਾਂ ਉਹਦੀ ਤੈਅ ਕਰਿਆ ਜਾਂਦਾ ਵੀ ਇੰਨੇ ਸਾਹ, ਉਮਰ ਪਰ ਨਹੀਂ ਹੈ ਇਹ ਗੱਲ।
ਹੂੰ। ਹੂੰ। ਹੂੰ।
ਬਾਣੀ ਕਹਿੰਦੀ ਹੈ ਸਾਹਾਂ ਪਰ ਗੱਲ ਹੈ ਇਹ।
ਹੂੰ।
ਸਾਹ ਏ ਜਿਹੜੇ ਬੰਦਾ ਤੁਰਦਾ ਫਿਰਦਾ ਬੰਦਾ ਅਠਾਰਾਂ ਸਾਹ ਲੈਂਦਾ ਹੈਂ, ਕੰਮ ਕਰਦਾ ਬੰਦਾ ਬੱਤੀ ਸਾਹ ਲੈਂਦਾ, ਸੁੱਤਾ ਪਿਆ ਬੱਤੀ ਲੈਂਦਾ, ਕੰਮ ਕਰਦਾ ਅਠਾਰਾਂ ਲੈਂਦਾ।
ਹੂੰ। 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 ਹਾਂ।
ਇਹ ਜਦੋਂ ਆਪਣਾ ਕਾਮ ਭੋਗ ਕਰਦਾ ਉਦੋਂ ਬਹੱਤਰ ਸਾਹ ਲੈਂਦਾ।
ਹੂੰ। ਹੂੰ।
ਜਿਹੜਾ ਬੰਦਾ ਜ਼ਿਆਦਾ ਕਾਮ ਭੋਗ ਜਾਂ ਸੌਣੇ ਦੇ ਵਿੱਚ ਗਵਾਉਂਦਾ, ਸੌਣ ਨਾਲ ਵੀ ਜ਼ਿਆਦਾ ਜਿਹੜੇ ਕਿ ਸਾਹ ਗਵਾਏ ਜਾਂਦੇ ਨੇ। ਜਦੋਂ ਬੰਦਾ ਸਿਮਰਨ ਕਰਦਾ ਉਦੋਂ ਬਾਰਾਂ ਸਾਹ ਆਉਂਦੇ ਨੇ ਇੱਕ ਮਿੰਟ ਦੇ ਵਿੱਚ, ਕਿਉਂਕਿ Gurbani ਪੜ੍ਹਨ ਦੇ ਨਾਲ ਬੰਦੇ ਦੇ ਸਵਾਸ, ਆਪਾਂ ਆਪ ਆਪਣੇ ਆਪ ਅਭਿਆਸ ਕਰਕੇ ਦੇਖੀਏ, ਜਦੋਂ ਆਪਾਂ ਪਾਠ ਕਰਦੇ ਹਾਂ ਉਹ ਸਾਹ ਆਉਣੋਂ ਹਟ ਜਾਂਦਾ, ਘੱਟ ਜਾਂਦਾ।
ਹੂੰ। ਹੂੰ। ਹੂੰ।
ਉਹ ਸਾਹਾਂ ਦੇ ਨਾਲ ਜੋਗੀ ਉਮਰ ਲੰਬੀ ਕਰਦੇ ਸੀ।
ਮਤ ਉਮਰ ਲੰਬੀ ਕਰਦੇ ਸੀਗੇ। ਮਤਲਬ ਕਿ ਜਿਹੜਾ ਜੰਮਣਾ ਮਰਨਾ ਇਹ ਮਹਾ ਪ੍ਰਮਾਤਮਾ ਦੇ ਹੱਥ ਹੈਗਾ ਸਰ।
ਪਰਮਾਤਮਾ ਦੇ ਹੱਥ ਹੈ ਜਨਮ ਜਨਮ ਮਰਨ, ਵੀ ਕਿੱਥੇ ਜਨਮ ਹੋਣਾ ਤੁਹਾਡਾ, ਕਦੋਂ ਤੁਹਾਡੀ ਮੌਤ ਹੋਣੀ ਹੈ, ਇਹ ਨਿਰਧਾਰਤ ਆ।
ਹਾਂ। ਹੂੰ। ਤੇ ਆਉਣੇ ਵਾਲਾ ਜਿਹੜਾ ਜਨਮ ਆ ਉਹ ਸਾਡੇ ਮਤਲਬ ਕਿ ਕਰਮਾਂ ਤੇ ਡਿਪੈਂਡ ਕਰਦਾ ਸਾਨੂੰ ਕਿਹੋ ਜਿਹਾ ਮਿਲੂਗਾ।
ਕਰਮ ਬੰਦੇ ਦੇ ਤਿੰਨ ਤਰੀਕੇ ਦੇ ਹੁੰਦੇ ਨੇ।
ਹੂੰ।
ਇੱਕ ਤਾਂ ਬੰਦਾ ਧੁਰੋਂ ਮਹਾਰਾਜ ਕਹਿੰਦਾ ਬੇਮਾਤਾ ਲਿਖਦੀ ਆ, ਧਰਮਰਾਜ ਲਿਖ ਕੇ ਭੇਜਦਾ ਵੀ ਇਹ ਕਰਮ ਬੰਦੇ ਦੇ ਦੁਨੀਆ ਦੇ ਵਿੱਚ ਕੰਮ ਆਉਣੇ ਨੇ, ਜਨਮ ਮਰਨ ਵਿਆਹ, ਬਹੁਤ ਚੀਜ਼ਾਂ ਲਿਖੀਆਂ ਹੁੰਦੀਆਂ ਨੇ।
ਹੂੰ। ਹੂੰ। ਲਿਖੀਆਂ ਹੋਈਆਂ ਨੇ।
ਇੱਕ ਹੁੰਦਾ ਵੀ ਬੰਦੇ ਨੇ ਕਰਮ ਉਰੇ ਆ ਕੇ ਕਰਨੇ ਨੇ ਆਪਣੇ ਆਪ, ਜੋ ਆਪਾਂ ਬੀਜਦੇ ਹਾਂ ਧਰਤੀ ਤੇ ਨਵਾਂ ਤੇ ਨਵਾਂ ਕਰਮ, ਬਲਾਤਕਾਰ ਕਰਦੇ ਨੇ ਲੋਕ, ਅਨੇਕਾਂ ਤਰ੍ਹਾਂ ਦੀਆਂ ਕਰਮ ਹਰਕਤਾਂ ਕਰਦੇ ਨੇ।
ਹੂੰ। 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 ਹੂੰ।
ਉਹ ਮਹਾਰਾਜ ਕਹਿੰਦੇ ਵੀ ਉਹ ਕਰਮ ਬੰਦਾ ਬੀਜਦਾ, ਜਿਵੇਂ ਆਪਾਂ ਖੇਤੀ ਦਾ ਬੀਜ ਬੀਜਦੇ ਹਾਂ ਨਾ, ਉਹ ਫਿਰ ਫਲ ਦਿੰਦੀ ਹੈ।
ਹੂੰ। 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 ਹੂੰ।
ਮਹਾਰਾਜ ਕਹਿੰਦੇ ਕਰਮਾ ਸੰਦੜਾ ਖੇਤ, ਇਹ ਕਰਮਾ ਸੰਦੜਾ ਖੇਤ ਆ, ਜੋ ਬੀਜੈ ਸੋ ਲੂਣਾ, ਕਰਮਾ ਸੰਦੜਾ ਖੇਤ।
ਹੂੰ। ਹੂੰ। ਹੂੰ।
ਇੱਕ ਹੁੰਦੇ ਹੁੰਦੇ ਨੇ ਵੀ ਇਹ ਜਿਹੜੇ ਪਿਛਲੇ ਜਨਮ ਦੇ ਹੁੰਦੇ ਨੇ,
ਹੂੰ।
ਉਹ ਆਪਾਂ ਕਹਿੰਦੇ ਨੇ ਵੀ ਬੰਦਾ ਟੱਪੀ ਹੋ ਜਾਂਦਾ, ਉਹ ਪਿਛਲੇ ਜਨਮ ਦੇ ਵਿੱਚ ਹੁਣ ਬਾਂਦਰ ਹੋਣਾ, ਉਹ ਹਰਕਤਾਂ ਲੈ ਕੇ ਬੰਦਾ ਨਾਲ ਜੰਮਦਾ ਆਪਣੀਆਂ ਡੰਗਰ ਵਾਲੀਆਂ, ਆਪਾਂ ਕਹਿੰਦੇ ਡੰਗਰ ਜਾ ਕੇ ਆ ਕਰਦਾ।
ਹਾਂ। ਹੂੰ। ਹੂੰ। ਨਾ ਜਾਂਦਾ ਡੰਗਰ। ਹਾਂ।
ਉਹ ਇਸੇ ਕਰਕੇ ਉਹ ਪੁਰਾਣਾ ਸੁਭਾਅ ਨਹੀਂ ਜਾਂਦਾ ਚੁਰਾਸੀ ਲੱਖ ਜੂਨਾਂ ਵਾਲਾ ਬੰਦੇ ਚੋਂ।
ਸੁਭਾਅ ਨਹੀਂ ਜਾਂਦਾ ਹੈਗਾ, ਉਹ ਵਿੱਚੇ ਪਿਆ ਨਾਲ ਹੀ।
ਹਾਂ, ਉਹ ਸਿਮਰਨ ਕਰਨ ਦੇ ਨਾਲ, ਮਤਲਬ ਪਰਮੇਸ਼ਰ ਦੀ ਸੇਵਾ ਕਰਨ ਦੇ ਨਾਲ ਜਾਂਦਾ ਬੰਦੇ ਦੇ।
ਕਿਉਂਕਿ ਭਗਤ ਰਵਿਦਾਸ ਜੀ ਮਹਾਰਾਜ ਜੀ ਵੀ ਕਹਿੰਦੇ ਨੇ ਹਨਾ ਵੀ ਬਹੁਤ ਜਨਮ ਬਿਛਰੇ ਥੇ ਮਾਧੋ ਜਨਮ ਤੁਮਾਰੇ ਲੇਖੇ।
ਹਾਂ, ਉਹਨਾਂ ਨੇ ਵੀ ਕਿਹਾ ਬਾਣੀ ਦੇ ਵਿੱਚ ਤਾਂ ਮੰਨਦੀ ਮੰਨਦੀ।
ਉਹਨਾਂ ਨੇ ਵੀ ਕਿਹਾ ਵੀ Gurbani ਇਸ ਚੀਜ਼ ਨੂੰ ਮੰਨਦੀ ਹੈ ਜਨਮ ਮਰਨ ਨੂੰ।